ਪੰਜਾਬ ਵਿੱਚ ਪੈ ਰਹੀ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਅਤੇ ਹੱਡ ਚੀਰਵੀਂ ਠੰਡ ਦੇ ਕਾਰਨ ਅਤੇ ਪਿਛਲੇ ਕਈ ਦਿਨਾਂ ਤੋਂ ਜਿਹੜੀ ਲਗਾਤਾਰ ਠੰਡ ਪੈ ਰਹੀ ਆ, ਅਤੇ ਇਸ ਕਰਕੇ ਪੰਜਾਬ ਸਰਕਾਰ ਵੀ ਸਕੂਲਾਂ ਬਾਰੇ ਪੰਜਾਬ ਸਰਕਾਰ ਕੁਛ ਕਹਿਣਾ ਚਾਹੁੰਦੀ ਹੈ, ਅਤੇ ਜੋ ਤੁਹਾਨੂੰ ਆਪਾਂ ਜੋ ਵੀ ਫੈਸਲਾ ਲਿਆ ਪੰਜਾਬ ਸਰਕਾਰ ਨੇ, ਅਤੇ ਉਹਦੇ ਰਿਗਾਰਡਿੰਗ ਆਪਾਂ ਅੱਜ ਗੱਲ ਕਰਾਂਗੇ, ਕਿਉਂਕਿ ਕੱਲ੍ਹ ਤੀਹ ਦਸੰਬਰ ਨੂੰ ਵੀ ਬਹੁਤ ਜ਼ਿਆਦਾ ਠੰਡ ਸੀ, ਇੰਨੀ ਸੀ ਕਿ ਜਿਵੇਂ ਬੰਦਾ ਗਲੇਸ਼ੀਅਰਾਂ ਦੇ ਵਿੱਚੋਂ ਲੰਘ ਰਿਹਾ ਹੁੰਦਾ ਗਾ। ਇਸ ਕਰਕੇ ਜਦੋਂ ਵੀ ਕਦੇ ਇੰਨੀ ਠੰਡ ਪੈਂਦੀ ਹੈ, ਧੁੰਦ ਪੈਂਦੀ ਆ, ਅਤੇ ਹਰੇਕ ਜਿਹੜਾ ਰਾਹੀਗੀਰ ਹੁੰਦੇ ਆ ਜਾਂ ਅਧਿਆਪਕ ਹੁੰਦੇ ਜਾਂ ਬੱਚੇ ਹੁੰਦੇ ਆ, ਉਹਨਾਂ ਨੂੰ ਸਕੂਲ ਜਾਣਾ ਬਹੁਤ ਔਖਾ ਹੋ ਜਾਂਦਾ ਗਾ, ਅਤੇ ਜਦੋਂ ਰੋਡ 'ਤੇ ਜ਼ੀਰੋ ਪਰਸੈਂਟ ਵਿਜ਼ੀਬਿਲਟੀ ਹੋ ਜਾਂਦੀ ਆ, ਅਤੇ ਇਸ ਕਰਕੇ ਇਸ ਠੰਡ ਤੋਂ ਬਚਾਅ ਕਰਨਾ ਜਿਹੜਾ ਅਤੀ ਜ਼ਰੂਰ ਹੁੰਦਾ, ਅਤੇ ਸਰਕਾਰ ਦਾ ਵੀ ਫਰਜ਼ ਹੁੰਦੀਆਂ, ਸਰਕਾਰ ਦੇ ਵੀ ਨੇ ਵੀ ਧਿਆਨ ਰੱਖਣਾ ਹੁੰਦਾ। ਅਤੇ ਇਸ ਕਰਕੇ ਬੱਚੇ ਹੁੰਦੇ ਆ ਜਿਹੜੇ ਬੱਚੇ ਛੋਟੇ ਬੱਚੇ ਹੁੰਦੇ ਆ, ਅਤੇ ਉਹਨਾਂ ਨੂੰ ਠੰਡ ਲੱਗਣਾ ਦੇ ਜਿਹੜੇ ਜ਼ਿਆਦਾ ਆਸਾਰ ਹੁੰਦੇ ਆ, ਅਤੇ ਇਸ ਕਰਕੇ ਸਰਕਾਰ ਵੀ ਚਾਹੁੰਦੀ ਆ ਅਤੇ ਪੰਜਾਬ ਵਿੱਚ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਅਤੇ ਪੰਜਾਬ ਸਰਕਾਰ ਨੇ ਹਜੇ ਤੁਹਾਨੂੰ ਮੈਂ ਦੱਸਦੇ ਹਾਂ ਅਤੇ ਛੁੱਟੀਆਂ ਬਾਰੇ ਕੱਲ੍ਹ ਦੀਆਂ ਗੱਲਾਂ ਚੱਲ ਰਹੀਆਂ, ਅਤੇ ਜੋ ਪੰਜਾਬ ਸਰਕਾਰ ਨੇ ਇਸ ਬਾਰੇ ਗੱਲ ਕੀਤੀ ਆ ਅਤੇ ਉਹ ਤੁਹਾਨੂੰ ਦੱਸਾਂਗੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਅਤੇ ਸੰਘਣੀ ਅਤੇ ਕੜਾਕੇ ਦੀ ਠੰਡ ਦੇ ਮੱਦੇਨਜ਼ਰ ਅਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਤੀਹ ਦਸੰਬਰ ਨੂੰ ਬਹੁਤ ਜ਼ਿਆਦਾ ਠੰਡ ਸੀ ਅਤੇ ਇਕੱਤੀ ਦਸੰਬਰ ਨੂੰ ਅੱਜ ਵੀ ਬਹੁਤ ਜ਼ਿਆਦਾ ਠੰਡ ਹੈ ਅਤੇ ਹੱਡ ਚੀਰਵੀਂ ਠੰਡ ਹੈ, ਜਿਸ ਕਰਕੇ ਪੰਜਾਬ ਸਰਕਾਰ ਨੇ ਵੀਰੋ ਹਜੇ ਕੋਈ ਫੈਸਲਾ ਨਹੀਂ ਲਿਆ ਅਤੇ ਨਾ ਹੀ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਇਸ ਕਰਕੇ ਅਫਵਾਹਾਂ ਤੋਂ ਬਚੋ, ਬਚੋ, ਬਚੋ। ਸਰਕਾਰ ਨੇ ਹਜੇ ਕੋਈ ਛੁੱਟੀਆਂ ਨਹੀਂ ਵਧਾਈਆਂ ਵੀਰੋ, ਅਤੇ ਇਸ ਕਰਕੇ ਬਚੋ ਇਹਨਾਂ ਤੋਂ।